ਜੈ ਹੋ ਵੱਡ ਵਡੇਰਿਆਂ ਦੀ। ਸੋ ਅੱਜ ਆਪਾਂ ਆਏ ਆ ਕੈਂਥ ਗੋਤ ਦੇ ਜਠੇਰੇ, ਜੋ ਕਿ ਕਸ਼ਯਪ ਰਾਜਪੂਤ ਮਹਿਰਾ ਬਰਾਦਰੀ ਦੇ ਜਿਹੜੇ ਕੈਂਥ ਗੋਤ ਦੇ ਜਠੇਰੇ ਨੇ ਉੱਥੇ। ਸੋ ਇਹ ਜਿਹੜਾ ਮੇਲਾ ਆ, ਬਾਬਾ ਜੀ ਦੱਸਦੇ ਨੇ ਕਿ ਰੱਖੜੀ ਤੋਂ 10 ਦਿਨ ਬਾਅਦ ਜਿਹੜੀ ਮੱਸਿਆ ਆਉਂਦੀ ਹੈ, ਇਹ ਮੇਲਾ ਉਦੋਂ ਮਨਾਇਆ ਜਾਂਦਾ ਵਾ। ਇਹ ਮੇਲਾ ਆਪਣੇ ਜਿਹੜਾ ਕਿ ਮੱਲੀਆਂ ਖੁਰਦ, ਜੋ ਕਿ ਕਪੂਰਥਲਾ ਰੋਡ ਤੇ ਆ, ਜ਼ਿਲ੍ਹਾ ਪੈਂਦਾ ਵਾ ਜਲੰਧਰ। ਨਕੋਦਰ ਤੋਂ ਜਦੋਂ ਆਪਾਂ ਕਪੂਰਥਲੇ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਮੱਲੀਆਂ ਖੁਰਦ ਆਉਂਦਾ ਆ, ਉੱਥੇ ਇਹ ਮੇਲਾ ਲੱਗਦਾ ਵਾ ਕੈਂਥ ਗੋਤ ਦੇ ਜਠੇਰੇ ਕਸ਼ਯਪ ਰਾਜਪੂਤ ਮਹਿਰਾ ਬਰਾਦਰੀ ਦੇ। ਸੋ ਅੱਜ ਆਪਾਂ ਉੱਥੇ ਮੇਲੇ ਤੇ ਆਏ ਆ ਮੱਥਾ ਟੇਕਣ ਵਾਸਤੇ। ਸੋ ਤੁਸੀਂ ਵੀ ਦਰਸ਼ਨ ਕਰੋ ਬਾਬਾ ਜੀ ਦੇ। ਕਿਰਪਾ ਹੋਵੇ ਬਾਬਾ ਜੀ ਦੀ ਸਾਰਿਆਂ ਤੇ, ਵੱਡ ਵਡੇਰਿਆਂ ਦੀ ਕਿਰਪਾ ਹੋਵੇ। ਸੋ ਜੋ ਇਸ ਮੇਲੇ ਨੂੰ ਔਰਗਨਾਈਜ਼ ਕਰਦੇ ਨੇ, ਉਹ ਹੈਗੇ ਸੰਗਤਾਂ ਦੇ ਦਾਸ ਬਾਬਾ ਤਰਸੇਮ ਸਿੰਘ ਜੀ, ਜੋ ਕਿ ਪਿੰਡ ਮੱਲੀਆਂ ਖੁਰਦ ਦੇ ਹੀ ਰਹਿਣ ਵਾਲੇ ਨੇ। ਉਹਨਾਂ ਦੀ ਹੀ ਸਾਰੀ ਦੇਖ ਰੇਖ ਦੇ ਵਿੱਚ ਇਹ ਮੇਲਾ ਲੱਗਦਾ ਵਾ। ਬਾਬਾ ਜੀ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੁੰਦਾ ਹੈ। ਸੋ ਤੁਸੀਂ ਵੀ ਦਰਸ਼ਨ ਕਰੋ ਬਾਬਾ ਜੀ ਦੇ, ਕੈਂਥ ਗੋਤ ਦੇ ਜਠੇਰਿਆਂ ਦੇ। ਜੈ ਹੋ ਵੱਡ ਵਡੇਰਿਆਂ ਦੀ।
ਕਢਾਉਣ ਵਾਲਾ ਵਹਿਮ, ਕਢਾਉਣ ਵਾਲਾ ਆ ਦੇ ਦਿੱਤੇ ਆ, ਹੁਣ ਮਰਨਾ।
ਜੈ ਬਾਬੇ ਦੀ ਭੈਣ ਮੇਰੀਓ।
ਮੈਨੂੰ 100 ਕੱਲੇ ਨੂੰ ਦੇ
ਜੈ ਬਾਬੇ ਦੀ ਭਾਈ।
ਭਾਈ, ਜੈ ਬਾਬੇ ਦੀ ਵੀਰੇ।
ਆਵੇ ਪਾਣੀ ਭੈਣ ਮੇਰੇ, ਹੱਥ ਧੋ ਲਓ ਇੱਧਰ।
ਉਹ ਤੈਨੂੰ 20 ਰੁਪਏ ਮਿਲ ਗਏ ਨਾ, ਮੂੰਹ ਤੇ ਮਾਰ ਡੱਡੂ ਆਏ ਆ।
ਰਹਿਣ ਦਿੰਦਾ।
ਲੱਗੇ ਰਹਿਣ ਦੇ, ਲੱਗੇ ਰਹਿਣ ਦੇ। ਆ ਜਾ, ਇੱਧਰ ਆ।
ਉੱਥੇ ਬਹਿ ਜਾ ਪੁੱਤ, ਉੱਥੇ ਬਹਿ ਜਾ, ਜਾ ਕੇ ਜਾ। ਆ ਕੇ ਜਾ, ਬਹਿ ਜਾ।
ਸਾਰੀ ਪ੍ਰਬੰਧਕ ਕਮੇਟੀ ਸਾਰਿਆਂ ਨੂੰ ਅਮੀਰਾਂ ਦੇ, ਬਾਦਸ਼ਾਹਾਂ ਦੇ, ਵਜ਼ੀਰਾਂ ਦੇ, ਦੂਜੇ ਜੱਟ ਦੇ ਸਦਾ ਫਕੀਰਾਂ ਦੇ। ਕਹਿੰਦੇ ਜਿਹੜੇ ਫਕਰ ਨੂੰ ਸਲਾਮ ਕਰੀਏ, ਚਾਹੇ ਬੁੱਢਾ ਤੇ ਚਾਹੇ ਉਹ ਬਾਲ ਹੋਵੇ, ਮੱਤ ਸ਼ੇਰ ਦੇ ਫਕਰ ਦੀ ਜੋਤੀ ਨੂੰ ਕੀਤਾ ਜੋਤੀ ਤੇ ਵਿੱਚ ਲਾਲ। ਸੋ ਅੱਜ ਸਾਡੇ ਵੱਲ ਜਠੇਰਿਆਂ ਦੇ, ਵਡੇਰਿਆਂ ਦੇ, ਕਿਉਂਕਿ ਇਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ ਨੇ। ਸੋ ਜਠੇਰਿਆਂ ਦੇ, ਵੱਡ ਵਡੇਰਿਆਂ ਦੇ ਤੇ ਆਪਣੀ ਜਨਰੇਸ਼ਨ ਨੂੰ, ਜਿਹੜੀ ਨਿਊ ਜਨਰੇਸ਼ਨ ਹੈ, ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਲੈ ਕੇ ਆਇਆ ਕਰੋ।
ਇਹ ਨਾਗ ਮਣੀ ਦੇ ਨਾਲ ਸਹਾਰੇ, ਦੇ ਨਾਲ ਸਹਾਰੇ, ਨਾਗਮਣੀ ਦੇ ਨਾਲ ਸਹਾਰੇ, ਨਾਗਮਣੀ ਦੇ ਨਾਲ ਸਹਾਰੇ, ਵੱਡਾ ਛੋਟਾ ਰੂਪ ਧਾਰੇ, ਵੱਡਾ ਛੋਟਾ ਰੂਪ ਧਾਰੇ, ਵੱਡਾ ਛੋਟਾ ਰੂਪ ਧਾਰੇ, ਵੱਡਾ ਛੋਟਾ ਰੂਪ ਧਾਰੇ।
ਨਾਗ ਮਣੀ
ਚਾਰ ਚਰਨ ਦੇ ਭਗਤ ਪਿਆਰੇ, ਆਉਂਦਾ ਵਾਰ ਪੁਜਾਰੀ ਸੰਗਤਾਂ ਦੇ ਬੇੜੇ ਤਾਰਦਾ। ਬਾਬਾ ਰਸ਼ੀਆ ਧਾਰੀ ਸੰਗਤਾਂ ਦੇ ਬੇੜੇ ਤਾਰਦਾ, ਬਾਬਾ ਰਸ਼ੀਆ ਧਾਰੀ ਸੰਗਤਾਂ ਦੇ ਬੇੜੇ ਤਾਰਦਾ, ਬਾਬਾ ਰਸ਼ੀਆ ਧਾਰੀ ਸੰਗਤਾਂ ਦੇ ਬੇੜੇ ਤਾਰਦਾ। ਚਾਰੇ ਪਾਸੇ ਪੈਣ ਖੁਰਾਟੇ।
ਸੋ ਇਹ ਸਾਡੇ ਬਾਬਾ ਜੀ ਨੇ, ਬਾਬਾ ਤਰਸੇਮ ਸਿੰਘ ਜੀ, ਜੋ ਕਿ ਇੱਕ ਪੰਜਾਬੀ ਦੇ ਰਿਟਾਇਰਡ ਟੀਚਰ ਨੇ। ਤੇ ਮੇਲਾ ਪ੍ਰਬੰਧਕ ਕਮੇਟੀ ਮੱਲੀਆਂ, ਪਿੰਡ ਮੱਲੀਆਂ ਖੁਰਦ, ਜ਼ਿਲ੍ਹਾ ਜਲੰਧਰ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਬਾਬਾ ਜੀ ਦਾ ਵੀ ਧੰਨਵਾਦ ਕਰਦੀ ਹਾਂ, ਜੋ ਕਿ ਇੰਨੀ ਸੰਗਤ ਨੂੰ ਸੰਭਾਲਦੇ ਨੇ, ਇੰਨੀ ਸੰਗਤ ਦੀ ਸੇਵਾ ਕਰਦੇ ਨੇ। ਬਾਬਾ ਜੀ ਸਭ ਨੂੰ ਫੋਨ ਕਰਕੇ ਦੱਸਦੇ ਨੇ ਕਿ ਅੱਜ ਇੰਨੀ ਤਰੀਕ ਨੂੰ ਮੇਲਾ ਆ। ਇਹ ਮੇਲਾ ਰੱਖੜੀ ਤੋਂ 10 ਦਿਨ ਬਾਅਦ ਜਿਹੜੀ ਮੱਸਿਆ ਆਉਂਦੀ ਆ, ਉਸ ਨੂੰ ਲੱਗਦਾ ਵਾ, ਔਰ ਇੱਕ ਵਾਰੀ ਮੱਥਾ ਟੇਕਿਆ ਜਾਂਦਾ ਵਾ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ। ਸੋ ਬਾਬਾ ਜੀ ਸਾਰਿਆਂ ਨੂੰ ਫੋਨ ਕਰਕੇ ਦੱਸਦੇ ਨੇ, ਜਿਨ੍ਹਾਂ ਦੇ ਫੋਨ ਨੰਬਰ ਬਾਬਾ ਜੀ ਕੋਲੇ ਹੈਗੇ ਨੇ। ਸੋ ਬਾਬਾ ਜੀ ਦਾ ਬਹੁਤ ਬਹੁਤ ਸ਼ੁਕਰੀਆ ਵਾ, ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਸ਼ੁਕਰੀਆ ਵਾ, ਜਿਹੜਾ ਕਿ ਇੰਨਾ ਜ਼ਿਆਦਾ ਪ੍ਰਬੰਧ ਕਰਦੇ ਨੇ। ਸੋ ਬਾਬਾ ਜੀ ਕਿਰਪਾ ਬਣਾ ਕੇ ਰੱਖਿਓ, ਵੱਡ ਵਡੇਰਿਓ ਸਭ 'ਤੇ ਕਿਰਪਾ ਬਣਾ ਕੇ ਰੱਖਿਓ। ਜੈ ਹੋ ਵੱਡ ਵਡੇਰਿਆਂ ਦੀ। ਇੱਥੋਂ ਤੱਕ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਰ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਇੱਥੋਂ ਤੱਕ ਵੀਡੀਓ ਦੇਖਣ ਲਈ, ਬਹੁਤ ਬਹੁਤ ਧੰਨਵਾਦ ਜੀ।